ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਫਿਰ ਚਾਰ, ਫਿਰ ਚਾਰ। ਚਾਰ ਚਾਰ ਕੁੰਡੇ ਗਿਣਦੇ ਹੋਏ ਦੋ ਕੁੰਡੇ ਤੁਸੀਂ ਵੱਧ ਰੱਖਣੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਬਣ ਕੇ ਕੰਪਲੀਟ ਹੁੰਦਾ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਜੇ ਤੁਸੀਂ ਇਹ ਡਿਜ਼ਾਈਨ ਨੂੰ ਵਿਰਲਾ ਵਿਰਲਾ ਬਣਾਉਣਾ, ਤੁਸੀਂ ਸਿੱਧੀਆਂ ਪੁੱਠੀਆਂ ਸਲਾਈਆਂ ਦਾ ਗੈਪ ਵੱਧ ਵੀ ਦੇ ਸਕਦੇ ਹੋ। ਇਹ ਮੈਂ ਦੋ ਹੀ ਸਲਾਈਆਂ ਬਣਾਈਆਂ, ਇੱਕ ਸਿੱਧੀ ਇੱਕ ਪੁੱਠੀ। ਇਹ ਤੁਹਾਡੀ ਆਪਣੀ ਮਰਜ਼ੀ ਆ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਣਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਨਾ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਇਹ ਡਿਜ਼ਾਈਨ ਬਣ ਵੀ ਜਲਦੀ ਜਾਂਦਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ, ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਂਦੇ ਹੋਏ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਮੈਂ ਦੋ ਸਿਲਾਈਆਂ ਸਿੱਧੀਆਂ ਪੁੱਠੀਆਂ ਬਣਾਈਆਂ ਵਾ, ਤੁਸੀਂ ਜੇ ਵੱਧ ਬਣਾਉਣੀਆਂ ਤੁਸੀਂ ਵੱਧ ਵੀ ਬਣਾ ਸਕਦੇ ਹੋ। ਤੀਸਰੀ ਸਿਲਾਈ ਵਿੱਚ ਡਿਜ਼ਾਈਨ ਬਣਨਾ ਸ਼ੁਰੂ ਹੋਣਾ। ਇਹ ਮੈਂ ਦੂਸਰੀ ਸਿਲਾਈ ਬਣਾ ਕੇ ਤੀਸਰੀ ਸਿਲਾਈ ਤੇ ਤੁਹਾਨੂੰ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗੇ ਨੂੰ ਇਸ ਤਰੀਕੇ ਨਾਲ ਸਿਲਾਈ ਤੇ ਵਲ ਮਾਰਨਾ, ਇੱਕ ਕੁੰਡਾ ਸਿੱਧਾ ਬਣਾਉਣਾ, ਦੁਬਾਰਾ ਫਿਰ ਵਲ ਮਾਰਨਾ, ਫਿਰ ਕੁੰਡੇ ਨੂੰ ਸਿੱਧਾ ਬਣਾਉਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਧਾਗੇ ਨੂੰ ਵਲ ਮਾਰਨਾ, ਜਾਲੀ ਪਾਉਣੀ, ਕੁੰਡਿਆਂ ਨੂੰ ਸਿੱਧਾ ਬਣਾਈ ਜਾਣਾ। ਧਾਗੇ ਨੂੰ ਵਲ ਮਾਰਨਾ, ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਸ਼ੁਰੂ ਵਿੱਚ ਵੀ ਇੱਕ ਕੁੰਡਾ ਵੱਧ ਹੀ, ਲਾਸਟ ਵਿੱਚ ਵੀ ਇੱਕ ਕੁੰਡਾ ਵੱਧ ਆਉਣਾ। ਧਾਗੇ ਨੂੰ ਵਲ ਮਾਰਿਆ, ਸਿੱਧਾ ਬਣਾ ਲੈਣਾ ਕੁੰਡੇ ਨੂੰ, ਫਿਰ ਧਾਗੇ ਨੂੰ ਵਲ ਮਾਰਨਾ, ਸਿੱਧਾ ਬਣਾ ਲੈਣਾ।
ਵਲ ਮਾਰਨਾ, ਸਿੱਧਾ ਬਣਾ ਲੈਣਾ, ਲਾਸਟ ਵਾਲਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਕੁੰਡੇ ਨੂੰ ਸਿਲਾਈ ਤੇ ਫੜਨਾ, ਵਲ ਨੂੰ ਹੇਠਾਂ ਸੁੱਟਣਾ। ਇੱਕ, ਦੂਜੇ ਕੁੰਡੇ ਨੂੰ ਫੜ ਲਿਆ, ਵਲ ਹੇਠਾਂ ਸੁੱਟਤਾ, ਦੋ, ਤੀਸਰੇ ਨੂੰ ਵੀ ਸਿਲਾਈ ਤੇ ਫੜ ਲਿਆ, ਵਲ ਹੇਠਾਂ ਸੁੱਟਣਾ, ਚੌਥੇ ਕੁੰਡੇ ਨੂੰ ਵੀ ਸਿਲਾਈ ਤੇ ਫੜ ਲੈਣਾ। ਇਹ ਚੌਵਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ ਚੌਵਾਂ ਕੁੰਡਿਆਂ ਦੇ, ਇੱਕ ਕੁੰਡਾ ਬਣਾ ਲੈਣਾ। ਚੌਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਫੜਨਾ, ਇਹ ਦੋ ਹੋ ਗਏ। ਦੁਬਾਰਾ ਫਿਰ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇਹ ਤਿੰਨ ਹੋ ਗਏ। ਇੱਕ ਵਾਰ ਫਿਰ ਚੌਵਾਂ ਕੁੰਡਿਆਂ ਨੂੰ ਬਣਾ ਲੈਣਾ। ਇਹ ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਬਣ ਗਏ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਚੌਥੀ ਪੁੱਠੀ ਸਿਲਾਈ 'ਚ ਬਣਾਉਣਾ। ਵਲ ਨੂੰ ਹੇਠਾਂ ਸੁੱਟ ਦੇਣਾ, ਕੁੰਡੇ ਨੂੰ ਸਿਲਾਈ ਤੇ ਫੜਨਾ। ਇੱਕ, ਦੋ, ਤਿੰਨ, ਚਾਰ। ਚੌਵਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਕੁੰਡਿਆਂ ਦੇ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਕੁੰਡਾ ਬਣਾ ਲੈਣਾ। ਕੁੰਡਿਆਂ ਨੂੰ ਫਿਰ ਇੱਕ ਵਾਰੀ ਸਿੱਧਾ ਬਣਾਉਣਾ, ਦੋ, ਫਿਰ ਸਾਈਡ ਤੋਂ ਦੀ ਪਾਉਣਾ, ਤਿੰਨ, ਫਿਰ ਕੁੰਡਿਆਂ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ। ਇਹ ਚੌਵਾਂ ਕੁੰਡਿਆਂ ਦੇ ਚਾਰ ਕੁੰਡੇ ਹੀ ਬਣਾ ਲਏ। ਵਲ ਨੂੰ ਹੇਠਾਂ ਸੁੱਟੀ ਜਾਣਾ, ਕੁੰਡਿਆਂ ਨੂੰ ਸਿਲਾਈ ਤੇ ਫੜੀ ਜਾਣਾ। ਚੌਵਾਂ ਕੁੰਡਿਆਂ ਦਾ ਡਿਜ਼ਾਈਨ ਵਾ, ਚੌਵਾਂ ਕੁੰਡਿਆਂ ਦੇ ਵਿੱਚੋਂ ਚਾਰ ਕੁੰਡੇ ਹੀ ਬਣਾਉਣੇ। ਇਹ ਦੋ ਬਣ ਗਏ, ਤਿੰਨ, ਚਾਰ। ਵਲ ਨੂੰ ਹੇਠਾਂ ਸੁੱਟਣਾ, ਕੁੰਡੇ ਨੂੰ ਸਿਲਾਈ ਤੇ ਫੜਨਾ, ਦੋ, ਤਿੰਨ, ਚਾਰ। ਚੌਵਾਂ ਕੁੰਡਿਆਂ ਨੂੰ ਫਿਰ ਖੱਬੇ ਹੱਥ ਵਾਲੀ ਸਿਲਾਈ ਤੇ ਕਰਨਾ, ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ, ਇੱਕ ਕੁੰਡਾ ਬਣਾ ਲੈਣਾ, ਕੁੰਡਿਆਂ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਦੋ, ਦੁਬਾਰਾ ਫਿਰ ਸਾਈਡ ਤੋਂ ਦੀ ਪਾਉਣਾ, ਤਿੰਨ, ਕੁੰਡਿਆਂ ਦੇ ਵਿੱਚੋਂ ਦੀ ਸਿਲਾਈ ਨੂੰ ਪਾਉਣਾ, ਚਾਰ। ਲਾਸਟ ਵਾਲਾ ਕੁੰਡਾ ਪੁੱਠਾ। ਇਹਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਹੀ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.